ਨੈਸ਼ਨਲ, ਇੰਟਰਨੈਸ਼ਨਲ, ਬਾਲੀਵੁੱਡ ਤੇ ਪੰਜਾਬ ਨਾਲ ਜੁੜੀ ਹਰ ਖਬਰ ਪੰਜਾਬੀ ਵਿੱਚ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਹਰ ਨੋਟੀਫਿਕੇਸ਼ਨ ਮਿਲ ਜਾਵੇ।
ਅੱਛਾ, ਇੱਕ ਭੈਣ ਜੀ ਇਹ ਦੱਸੋ, ਡਾਕਟਰ ਅਵਿਨਾਸ਼ ਕੀ ਹੈਗੇ ਆ?
He is a medical specialist.
Medical specialist. ਅੱਛਾ, ਕਿਸੇ ਡਾਕਟਰ ਨੂੰ ਜਿਹੜਾ ਸਰਕਾਰੀ ਡਾਕਟਰ ਹੈਗਾ, ਉਹ ਬਾਹਰ ਪ੍ਰੈਕਟਿਸ ਕਰਨਾ ਅਲਾਓ ਨਹੀਂ
According to the rules.
ਨਹੀਂ। And here is the case, Bibi from Sahnewal. ਇੱਧਰ ਆਓ ਭੈਣ ਜੀ, ਬਾਕੀ ਨਾ ਬੋਲੋ ਪਲੀਜ਼। ਸਾਹਨੇਵਾਲ ਵਾਲੀ ਬੀਬੀ ਨੂੰ ਬੁਲਾਓ। Very strange case. ਇੰਨੀ ਹੈਰਾਨ, ਇੰਨੀ ਹੈਰਾਨ, ਇੰਨੀ ਨਹੀਂ ਭੈਣ ਜੀ, ਕੋਈ ਨਹੀਂ, ਇੱਧਰ ਆਓ ਤੁਸੀਂ। ਭੈਣ ਜੀ, ਕੁਰਸੀ ਉਰੇ ਨੂੰ ਕਰ ਲਓ ਤੁਸੀਂ। ਡਾਕਟਰ ਸਾਹਿਬ, ਆ ਕੁਰਸੀ ਇੱਧਰ ਕਰ ਲਓ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ? ਅੱਛਾ, ਤੇ ਇਹ ਨਾ ਆਓ, ਕਿੱਥੇ ਹੋ ਸਾਹਨੇਵਾਲ ਵਾਲੇ ਤੁਸੀਂ? ਭੈਣ ਜੀ, ਇੱਧਰ ਆਓ ਮੇਰੇ ਕੋਲ। ਮੈਨੂੰ ਇੰਨੀ ਹੈਰਾਨੀ ਹੋਈ ਨਾ ਸੁਣ ਕੇ, ਇਹਨਾਂ ਦਾ ਕੇਸ ਸੁਣ ਕੇ ਇੰਨੀ ਹੈਰਾਨੀ ਹੋਈ। ਡਾਕਟਰ ਅਵਿਨਾਸ਼, ਇਹ ਲੇਡੀ ਆਏ ਤੇ ਇਹਨਾਂ ਨੇ ਟੈਸਟ ਲਿਖੇ ਵੀ ਇੱਥੇ ਨਹੀਂ ਹੋਣੇ, ਬਾਹਰੋਂ ਹੋਣੇ। ਇਹਨਾਂ ਨੂੰ ਮੇਰਾ ਖਿਆਲ ਪੰਜਾਬ ਮਾਤਾ ਨਗਰ ਰਹਿੰਦੇ ਆ ਉਹ ਡਾਕਟਰ ਅਵਿਨਾਸ਼। ਇਹਨਾਂ ਨੂੰ ਆਪਣੇ ਘਰ ਬੁਲਾਇਆ, ਘਰ ਬੁਲਾ ਕੇ ਉੱਥੇ ਟੈਸਟ ਲਏ, 7200 ਰੁਪਈਆ ਇਹਨਾਂ ਕੋਲ ਲਿਆ। 7200 ਲਿਆ ਜੀ?
ਹਾਂਜੀ, 250 ਰੁਪਏ ਉਹਨਾਂ ਦੇ ਘਰ ਦੀ ਫੀਸ।
ਮੈਨੂੰ ਇਹ ਲਾਈਵ ਕਰਨਾ, ਵਿਧਾਨ ਸਭਾ ਸੁਣਾ ਕਰਦੀ ਹੈ ਇਹਨੂੰ ਜਰਾ। ਇਹਨਾਂ ਕੋਲੋਂ ਲਿਆ 7200 ਰੁਪਈਆ। ਇਹਨਾਂ ਦੇ ਉੱਥੇ ਜਿਹੜੇ ਸੀਗੇ ਬਲੱਡ ਦਾ ਸੈਂਪਲ ਲੈ ਲਏ ਜਾਂ ਜੋ ਵੀ ਸੀਗਾ ਸੈਂਪਲ, ਸਾਰੀ ਕਲੈਕਸ਼ਨ ਉਹਨਾਂ ਦੇ ਘਰ ਹੋਈ। ਇਹਨਾਂ ਨੂੰ ਕਹਿਤਾ ਵੀ ਮੰਡੇ ਨੂੰ ਤੁਹਾਨੂੰ ਟੈਸਟ ਜਿਹੜੇ ਇਸੇ ਪੰਜਾਬ ਮਾਤਾ ਨਗਰ ਮੇਰੀ ਕੋਠੀ ਤੋਂ ਰਿਪੋਰਟਸ ਲੈ ਲਿਓ ਐਂਡ ਉਹ ਰਿਪੋਰਟਸ ਲੈ ਕੇ ਫਿਰ ਤੁਸੀਂ ਆ ਜਾਇਓ ਸਿਵਲ ਹਸਪੀਟਲ ਦੇ। ਮਤਲਬ ਕਿ ਸਿਵਲ ਹਸਪੀਟਲ ਇੱਕ ਕਮਾਈ ਦਾ ਜਰੀਆ ਬੇਈਮਾਨ ਡਾਕਟਰ ਵਾਸਤੇ ਬਣ ਗਿਆ। Very bad. ਐਦਾਂ ਹੀ ਹੋਇਆ?
ਹਾਂਜੀ, 2500 ਦੀ ਉਹਨਾਂ ਨੇ ਸਕੈਨ ਲਿਖ ਦਿੱਤੀ।
ਤੁਸੀਂ ਪਹਿਲਾਂ ਭੈਣ ਜੀ ਇੱਥੇ ਆਏ ਸੀ?
ਹਾਂਜੀ।
ਸਿਵਲ 'ਚ ਆਏ?
ਹਾਂਜੀ, ਸਿਵਲ 'ਚ ਹੀ ਆਏ ਸੀ।
108 ਨੰਬਰ ਰੂਮ 'ਚ?
ਹਾਂਜੀ।
OPD 108 number room.
ਹਾਂਜੀ।
ਤੁਹਾਨੂੰ ਕੀ ਦਿੱਕਤ ਸੀਗੀ?
ਮੇਰੇ ਬੇਟੇ ਨੂੰ ਕਾਲਾ ਹਾਂਜੀ, ਬੇਟੇ।
ਬੇਟੇ ਦਾ ਹੈਗਾ? ਬੇਟੇ ਨੂੰ ਕਾਲਾ ਪੀਲੀਆ ਸੀ। ਡਾਕਟਰ ਨੇ ਕੀ ਕਿਹਾ ਤੁਹਾਨੂੰ?
ਡਾਕਟਰ ਸਾਹਿਬ ਤਾਂ ਹੈ ਨਹੀਂ ਸੀਗੇ ਜੀ।
ਜੀ।
ਉਹਨਾਂ ਨੇ ਨਾਲ ਦੇ 100 ਜਿਹੜਾ 7 ਕਮਰਾ ਹੈਗਾ ਵਾ, ਉੱਥੇ ਭੇਜ ਦਿੱਤਾ। ਉਹਨਾਂ ਨੇ ਸਟੈਪ ਲਾ ਕੇ ਦਿੱਤਾ। ਫਿਰ ਅਸੀਂ ਜਿਹੜਾ ਕਿ ਮੂਹਰੇ ਖੜਦਾ ਵਾ, ਅਸੀਂ ਉਸ ਨੂੰ ਪੁੱਛਿਆ।
ਹਾਂਜੀ
ਉਹਨਾਂ ਨੇ ਕਹਿੰਦੇ, ਭੈਣ ਜੀ ਅੰਦਰ ਆ ਜਾਓ ਤੁਸੀਂ।
ਜੀ।
ਅੰਦਰ ਗਏ, ਉਹਨਾਂ ਨੇ ਆਪਣਾ ਕਾਰਡ ਦਿੱਤਾ ਮੈਨੂੰ। ਕਹਿੰਦੇ ਜੀ ਵੀ ਤੁਸੀਂ ਹਫਤਾ ਤੁਹਾਡੇ ਦਵਾਈ ਉਹ ਹੋ ਜਾਣੀ ਹੈ, ਲੇਟ ਹੋ ਜਾਣੀ ਹੈ, ਤੁਹਾਡੇ ਬੱਚੇ ਦੀ ਪ੍ਰੋਬਲਮ ਜ਼ਿਆਦਾ ਹੈਗੀ ਆ, ਵੀ ਇਸ ਕਰਕੇ ਤੁਸੀਂ ਡਾਕਟਰ ਨੂੰ ਘਰ ਮਿਲ ਲਓ ਤੇ ਘਰ ਤੁਹਾਡਾ ਦੇਖੂਗਾ, ਬੱਚੇ ਨੂੰ ਟੈਸਟ ਵਗੈਰਾ ਕਰਵਾਉਣੇ ਆ।
ਹੂੰ
ਉਹਨਾਂ ਨੇ ਮੈਨੂੰ ਲੇਕਿਨ ਇਹ ਗੱਲ ਕਹੀ ਵੀ 250 ਰੁਪਏ ਤੁਹਾਡਾ ਇੱਥੇ ਲੱਗਣਾ, 250 ਰੁਪਏ ਹੀ ਉੱਥੇ ਲੱਗਣਾ।
ਹੂੰ
ਜਿਸ ਪਿੱਛੇ ਮੈਂ 250 ਰੁਪਏ ਪਿੱਛੇ ਮੈਂ ਉਹਨਾਂ ਦੇ ਘਰ ਚਲੀ ਗਈ, ਹਾਲਾਂਕਿ ਮੇਰੇ ਪਰਸ ਸਿਰਫ 400 ਰੁਪਏ ਸੀਗਾ।
ਹੂੰ
ਤੇ ਮੈਂ ਉੱਥੇ ਜਦ ਗਈ ਤਾਂ ਉਹਨਾਂ ਨੇ ਕਹਿੰਦੇ ਜੀ ਵੀ 7200 ਰੁਪਏ ਜਮ੍ਹਾਂ ਕਰ ਦਿਓ।
ਜੀ।
ਮੈਂ ਕਿਹਾ ਡਾਕਟਰ ਸਾਹਿਬ ਵੀ 7200, ਮੈਂ ਤਾਂ ਸਰਕਾਰੀ ਹਸਪੀਟਲ ਚ ਆਈ ਆ, ਵੀ ਮੈਂ ਇੰਨੇ ਪੈਸੇ ਘਰੋਂ ਨਹੀਂ ਲੈ ਕੇ ਆਈ।
ਜੀ। ਜੀ।
ਕਹਿੰਦੇ ਜੀ ਇਹ ਪਹਿਲੀ ਵਾਰ ਤੁਹਾਡੇ ਟੈਸਟਾਂ ਤੇ ਪੈਸੇ ਇੰਨੇ ਹੀ ਲੱਗਣੇ ਆ, 2500 ਰੁਪਏ ਸਕੈਨ ਹੋਣੇ।
ਜੀ।
ਮੈਂ ਦੂਸਰੇ ਦਿਨ 250 ਰੁਪਏ ਮੈਂ ਫੀਸ ਭਰ ਕੇ ਮੈਂ ਘਰ ਗਈ।
ਜੀ।
ਦੂਜੇ ਦਿਨ ਮੈਂ ਪੈਸੇ ਲੈ ਕੇ ਮੈਂ ਫਿਰ ਉਹਨਾਂ ਦੇ ਕੋਲ ਪਹੁੰਚੀ।
7200।
ਹਾਂਜੀ, ਫਿਰ ਉਹਨਾਂ ਨੇ ਮੈਨੂੰ ਕਹਿੰਦੇ ਜੀ ਸਕੈਨ 2500 ਦੀ।
ਹੂੰ
ਮੈਂ ਕਿਹਾ ਜੀ ਤੁਸੀਂ, ਕਹਿੰਦੇ ਜੀ ਤੁਸੀਂ ਤਾਂ ਪਹਿਲਾਂ ਹੀ ਕਹਿਣ ਲੱਗ ਗਏ ਵੀ ਸਾਡੇ ਕੋਲ ਤਾਂ ਇੰਨੇ ਪੈਸੇ ਹੈ ਨਹੀਂ।
ਹੂੰ
ਮੈਂ ਕਿਹਾ ਜੀ ਨਹੀਂ, ਮੇਰੇ ਹਸਬੰਡ ਦਾ ਸਿਰ ਦਾ ਆਪਰੇਸ਼ਨ ਹੋਇਆ ਹੋਇਆ, ਜਿਹੜਾ ਮੇਨ ਬੰਦਾ ਕਮਾਉਣ ਵਾਲਾ ਉਹ ਬੈਠਾ, ਅਸੀਂ ਪੈਸੇ ਇਕੱਠੇ ਕਰਾਂਗੇ ਤਾਂ ਹੀ ਮੈਂ ਲੈ ਕੇ ਆਵਾਂਗੀ।
ਹੂੰ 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 ਜੀ। ਹਾਂਜੀ।
ਫਿਰ ਮੈਂ ਘਰ ਚਲੀ ਗਈ, ਹਜੇ ਸਕੈਨ ਕਰਵਾਉਣੀ ਆ। ਉਹ ਕਹਿੰਦੇ ਇੱਕ ਹਫ਼ਤੇ ਦੇ ਵਿੱਚ ਵਿੱਚ ਇਹ ਸਕੈਨ ਕਰਵਾ ਲਓ। ਐਡਰੈਸ ਵੀ ਦਿੱਤਾ ਹੈ ਵੀ ਉਸ ਹਸਪੀਟਲ ਦੇ ਵਿੱਚ ਜਾ ਕੇ ਕਰਵਾ।
ਅੱਛਾ, ਉਹ ਵੀ ਉਹਨੇ ਤੁਹਾਨੂੰ ਰੈਫਰ ਕੀਤਾ ਫਲਾਣੇ ਜਗ੍ਹਾ ਜਾ ਕੇ ਸਕੈਨ ਵੀ ਕਰਾ।
ਹਾਂਜੀ ਹਾਂਜੀ ਹਾਂਜੀ
7200 ਰੁਪਇਆ ਉਹ ਡਾਕਟਰ ਨੇ ਲਿਆ ਤੁਹਾਡੇ ਕੋਲੋਂ?
ਹਾਂਜੀ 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 ਹਾਂਜੀ, ਪਹਿਚਾਨਣ ਨੂੰ ਕਿਹੜੀ ਗੱਲ ਆ ਜੀ।
ਡਾਕਟਰ ਨੂੰ ਪਛਾਣ ਲੋਗੇ ਨਾ ਉਹਨੂੰ? ਮੈਡਮ ਪਲੀਜ਼ ਉਹਨਾਂ ਨੂੰ ਬੁਲਾਓ, ਡਾਕਟਰ ਅਵਿਨਾਸ਼।
ਉਹ ਔਨ ਲੀਵ ਤੇ ਹੈ ਜੀ, he is not here.
ਉਹ ਛੁੱਟੀ ਤੇ, ਛੁੱਟੀ ਤੇ ਜਾਂਦੇ।
ਇਹ ਕਦੋਂ ਦੀ ਡੇਟ?
ਤੁਸੀਂ ਸਵੇਰੇ ਸਾਡੇ ਕੋਲ ਆਏ ਸੀ ਉਦੋਂ।
ਹਾਂਜੀ।
3 ਤਰੀਕ ਦੀ,
3
ਤਿੰਨ
3/7 ਦੇ ਪਰਸੋਂ, ਪਰਸੋਂ
ਮੋਹਨ ਜੀ।
ਉਹਨਾਂ ਨੇ 10 ਨੂੰ ਜੁਆਇਨ ਕਰਨਾ, 9
ਦੀ।
10 ਨੂੰ ਜਾਈ।
ਉਹ ਛੁੱਟੀ ਤੇ ਕਦੋਂ ਤੋਂ ਹੈਗੇ ਆ?
ਤਰੀਕ ਤੱਕ ਸਾਡੇ 9 ਤੱਕ ਛੁੱਟੀ ਤੇ ਹੈ।
ਕਦੋਂ ਤੋਂ?
ਉਹਨੂੰ ਹੋ ਗਏ ਮਤਲਬ 2 ਹਫ਼ਤੇ ਦੀ ਛੁੱਟੀ ਹੈ।
ਨਹੀਂ, ਫਿਰ ਜੇ ਤਾਂ 3 ਤਰੀਕ ਦਾ ਹੈਗਾ।
ਰਜਿਸਟਰ ਚੱਕੇ ਔਰ ਰਜਿਸਟਰ ਫੜਾਈ ਅਟੈਂਡੈਂਸ ਵਾਲਾ
ਰਜਿਸਟਰ ਦਿਖਾਈ।
ਕਿਤੇ ਡਾਕਟਰ ਦਾ ਨਹੀਂ ਭੁਲੇਖਾ ਲੱਗ ਰਿਹਾ ਭੈਣ ਜੀ ਨੂੰ?
ਨਹੀਂ ਜੀ, ਜਿਹੜਾ 108 ਨੰਬਰ ਕਮਰੇ 'ਚ ਹੈ ਨਾ ਸਟੈਂਟ ਜਿਹੜਾ ਅੱਗੇ ਲਗਾਇਆ, ਉਹ 7 ਨੰਬਰ ਕਮਰੇ 'ਚ ਲੱਗਿਆ ਵਾ।
ਸਰਦਾਰ ਸੀ
ਉਹਨੇ ਤੁਹਾਨੂੰ ਭੇਜਿਆ ਉੱਥੇ?
ਉਹ ਦੂਸਰੇ ਜਿਹੜਾ 108 ਨੰਬਰ ਵਾਲਾ ਕਮਰਾ, ਉਹਨਾਂ ਨੇ ਮੈਨੂੰ ਕਾਰਡ ਦਿੱਤਾ।
ਹਾਂ ਹਾਂ, ਉਹਨੇ
ਇਹ ਸਾਈਨ
ਠੀਕ ਹੈ।
ਕਿਹਾ ਵੀ ਜਾਓ ਘਰੇ ਜਾ ਕੇ ਤੇ ਉੱਥੇ ਮਿਲ ਲਓ ਡਾਕਟਰ ਨੂੰ
ਹਾਂਜੀ,
ਜਿੰਦਲ ਦੇ,
ਜੋ ਛੁੱਟੀ ਤੇ ਹੈਗਾ।
ਫਿਰ ਅਸੀਂ ਉੱਥੇ ਗਏ।
ਜਿੰਦਲ ਦੇ
ਔਰ
ਇਹ ਹੈਂਡਰਾਈਟਿੰਗ ਤਾਂ ਡਾਕਟਰ ਜਿੰਦਲ ਦੀ
ਸੱਦੋ ਜਿਹੜਾ ਡਾਕਟਰ ਨੇ ਉਹਨੇ ਘਰੇ ਭੇਜਿਆ, ਉਹਨੂੰ ਬੁਲਾਓ, ਕੌਣ ਹੈਗਾ।
ਅੱਗੇ ਵੀ ਸਰ ਡਾਕਟਰ ਜਿੰਦਰ ਨਾ ਐਵੇਂ ਹੀ ਰੈਫਰ ਕਰਦੇ ਆ, ਜਿਹੜੇ ਟੈਸਟ ਮਹਿੰਗੇ ਮਹਿੰਗੇ ਲਿਖਾਉਂਦੇ ਆ, ਆਪਣੇ ਹਿਸਾਬ ਨਾਲ ਭੇਜਦੇ ਆ।
ਅੱਛਾ ਜਗਤਾਰ ਜੀ, ਸਾਰੇ ਨਾ ਬੋਲੋ ਪਲੀਜ਼ ਯਾਰ, ਨਾ ਪਲੀਜ਼ ਬੋਲੋ।
ਨਹੀਂ ਜੀ,
ਅੱਛਾ ਦੂਸਰਾ ਹੈਗਾ ਭੈਣ ਜੀ, ਦੂਸਰਾ ਇਹਦੇ 'ਚ ਹੈਗਾ ਸਾਲਟ ਕਿਉਂ ਨਹੀਂ ਲਿਖਦੇ ਆਪਾਂ, ਕੰਪਨੀਆਂ ਲਿਖਦੇ ਆ। ਸਾਡਾ ਨਾ ਉੱਥੇ ਵਿਧਾਨ ਸਭਾ ਲੋਕ ਸਭਾ 'ਚ ਬੋਲਦਿਆਂ ਦਾ ਗਲ ਪੈ ਜਾਂਦਾ ਵੀ ਸਾਲਟ ਲਿਖਣਾ, ਸਰਕਾਰਾਂ ਦੇ ਸੰਗ ਬਹਿ ਕੇ ਸਾਲਟ ਲਿਖਣਾ, ਕੰਪਨੀ ਨਹੀਂ ਮੈਂਸ਼ਨ ਕਰਨੀ। ਸਾਲਟ ਵੀ ਇਨ ਕੈਪੀਟਲ ਵਰਡਸ, ਵੱਡੇ ਅੱਖਰਾਂ ਦੇ ਵਿੱਚ ਸਾਲਟ ਲਿਖਣਾ। ਮੈਂ ਤੁਹਾਨੂੰ ਨਾ ਇੱਕ ਅਵੇਅਰਨੈਸ ਬੋਰਡ ਲਵਾ ਕੇ ਦਿੰਦਾ ਇੱਥੇ ਹਸਪੀਟਲ 'ਚ, ਉਹ ਤੇ ਸਾਰਾ ਕੁਝ ਲਿਖ ਕੇ ਦੂੰ, ਉਹ ਤੇ ਨਾਲ ਇਹ ਲਿਖੂੰ ਵੀ ਏਕਨੂਰ ਸੰਸਥਾ ਦਾ ਆਹ ਸਾਡਾ ਕਾਊਂਟਰ ਹੈਗਾ, ਕੋਈ ਦਿੱਕਤ ਆ ਪਹੁੰਚੋ ਇੱਥੇ। ਕਰਦੇ ਇੱਕ ਗੱਲ, ਇਹ ਸਾਲਟ ਕਿਸੇ ਡਾਕਟਰ ਨੂੰ ਜਿਹੜਾ ਨਾਮ ਲਿਖੇ ਮੈਨੂੰ ਦੱਸਣਾ, ਜਿਹੜਾ ਕੰਪਨੀ ਦਾ ਨਾਮ ਲਿਖੇ ਨਾ ਉਹਨੂੰ ਮੈਨੂੰ ਦੱਸਿਓ ਤੁਸੀਂ, ਉਹ ਵੀ ਮੈਂ ਪੁੱਛੂਗਾ ਕਿ ਵੀ ਤੂੰ ਕਿਹੜੇ ਸਰਕਾਰ ਦੇ ਨਿਯਮਾਂ ਤੇ ਹੁਕਮਾਂ ਅਧੀਨ ਲਿਖ ਰਿਹਾ।
ਸਰ, ਇੱਕ ਸਟਾਕ ਵੀ ਕਿਹਾ ਸੀ, ਸਟਾਕ ਦਾ ਕਹਿੰਦੇ ਮੈਨੂੰ ਸਟਾਕ।
ਕਰਦਾ ਸਟਾਕ ਵਾਲਾ ਵੀ ਆਉਣਾ, ਮਹਿੰਗੇ ਆਉਣੇ ਟਰਮ ਬਾਈ ਟਰਨ। ਇੱਕ ਸਰ ਬੁਲਾਇਓ ਪਲੀਜ਼ ਉਹਨੂੰ।
ਸਰ, ਉਹ ਤਾਂ ਲੀਵ ਤੇ ਹੈਗਾ।
ਨਹੀਂ, ਜਿਹਨੇ ਇਹਨਾਂ ਨੂੰ ਭੇਜਿਆ ਉਹਦੇ ਘਰ, ਉਹ ਕੌਣ ਹੈਗਾ?
ਸਿਕਿਉਰਿਟੀ ਬੁਲਾ ਭੇਜਦਾ ਜੀ।
ਉਹ ਇੱਕ 108 ਨੰਬਰ ਦੇ ਮੂਹਰੇ ਖੜੇ ਨੇਗੇ, ਉਹਨਾਂ ਨੇ ਮੈਨੂੰ ਕਾਰਡ ਦਿੱਤਾ ਸੀਗਾ।
ਮੈਨੂੰ ਆਉਂਦਾ
ਭੇਜਦੇ
ਉਹਨੇ ਕਾਰਡ ਮੈਂ
ਬ੍ਰਦਰ, ਆਪ ਇੱਕ ਜਣਾ ਜਲਦੀ ਜਲਦੀ ਲੈ ਆਇਓ,
ਦੀਦੀ ਵੀ।
ਉਹ ਹਜੇ ਹੈਗੇ ਨੇ, ਮਤਲਬ ਕਿ ਹੈਗੇ ਨੇ ਇੱਥੇ।
ਅੱਛਾ ਭੈਣ ਜੀ, ਦੂਸਰਾ ਹੈਗਾ ਜਿਹੜਾ ਆਪਾਂ ਕੰਪਨੀ ਦਾ ਨਾਮ ਲਿਖਦੇ ਹਾਂ, ਸਖਤੀ ਨਾਲ ਮੈਂ ਰੋਜ਼ ਆ ਜਾਣਾ ਇੱਥੇ।
ਨਹੀਂ, ਜ਼ਰੂਰ।
ਆ ਬੰਦੇ ਬੈਠੇ ਆ ਇੱਥੇ, ਮੈਂ ਡੇਲੀ ਆਉਣਾ। ਜਿਹੜੇ ਡਾਕਟਰ ਨੇ ਕੰਪਨੀ ਨੇਮ ਲਿਖਿਆ, ਉਹਦੀ ਪੁੱਛ ਪੜਤਾਲ ਮੈਂ ਜ਼ਰੂਰ ਕਰਨੀ। ਸਾਲਟ ਦਾ ਨਾਮ ਜਿਹੜੇ ਉਹਨਾਂ ਨੇ ਲਿਖ ਕੇ ਭੇਜਿਆ ਕਰਦੇ ਆ, ਉਹਦਾ ਉੱਥੇ ਰਜਿਸਟਰ ਚੈੱਕ ਵੀ ਉਹਦੇ ਕੋਲ ਉਹ ਅੰਦਰ ਸਟਾਕ 'ਚ ਹੈ ਜਾਂ ਨਹੀਂ ਹੈ।
ਹੁਣੇ ਪੇਸ਼ੈਂਟਸ ਆਏ ਸੀਗੇ ਬਾਹਰ।
ਨਾਰਮਲੀ ਜਿਹੜਾ ਡਾਕਟਰ, ਉਹਨੂੰ ਪਤਾ ਹੁੰਦਾ ਹੈ ਕਿ ਕਿਹੜੀ ਮੈਡੀਸਿਨ ਹੈਗੀ ਸਟੋਰ 'ਚ ਜਾਂ ਆਊਟ ਆਫ ਸਟਾਕ ਹੈ।
ਹਾਂ।
ਫਾਰਮਾਸਿਸਟ ਰਿਪੋਰਟਸ ਬੈਕ ਕਿ ਜੀ ਆਹ ਮੈਡੀਸਿਨ ਸਟਾਕ 'ਚ ਨਹੀਂ ਹੈ। ਔਰ ਕਈ ਵਾਰੀ ਤੁਸੀਂ ਪੇਸ਼ੈਂਟ ਦੇ ਬਹੁਤ ਰਸ਼ ਹੁਣ ਮੈਡੀਸਿਨ ਦਾ OPD ਬਹੁਤ ਹੈਵੀ ਹੁੰਦਾ। ਸੋ ਇਸ ਕਰਕੇ ਜਦੋਂ ਮੈਂ ਕਹਿੰਦੀ 10 ਪੇਸ਼ੈਂਟਸ ਬਾਅਦ ਮੈਡੀਸਿਨ ਮੁੱਕ ਗਈ, ਪੇਸ਼ੈਂਟ ਨਾਰਮਲੀ ਵਾਪਸ ਆ ਕੇ ਕਹਿੰਦੇ, ਡਾਕਟਰ ਸਾਹਿਬ, ਅਵੇਲੇਬਲ ਨਹੀਂ ਸੀ।
ਭੈਣ ਜੀ, ਤੁਸੀਂ ਮੇਰੇ ਭਾਵਨਾ ਨਹੀਂ ਸਮਝੇ। ਮੈਂ ਇਹ ਕਹਿ ਰਿਹਾ ਸੀ, ਮੈਂ ਪੇਸ਼ੈਂਟ ਹੈਗਾ, ਮੈਂ ਦਵਾਈ ਲੈਣ ਗਿਆ ਤੁਹਾਡੇ ਅੰਦਰੋਂ, ਡਾਕਟਰ ਤੋਂ ਲਿਖਾਈ ਚਲਿਆ ਗਿਆ ਲੈਣ ਵਾਸਤੇ। ਇੱਕ ਪੱਤਾ ਫਾਰਮਾਸਿਸਟ ਨੇ ਮੈਨੂੰ ਫ੍ਰੀ 'ਚ ਦੇ ਦਿੱਤਾ, ਚਾਰ ਪੱਤੇ ਹੋਰ, ਤੁਸੀਂ ਚਾਰ ਮੈਡੀਸਿਨਸ ਹੋਰ ਲਿਖੀਆਂ ਸੀ, ਉਹ ਕਹਿੰਦਾ ਹੈ ਨਹੀਂ ਗਿਆ।
ਮੈਂ ਕਹਿ ਰਹੀ ਹਾਂ ਜੋ ਵਾਪਸ ਆਏਗਾ ਤੁਹਾਡੇ ਕੋਲ ਕਹਿਣ ਵਾਸਤੇ ਕਿ ਡਾਕਟਰ ਸਾਹਿਬ, ਆਹ ਵਾਲੀ ਦਵਾਈ ਮਿਲੀ ਨਹੀਂ।
ਭੈਣ ਜੀ, ਕਾਹਨੂੰ ਆਉਂਦੇ ਆ? ਮੰਨ ਲਓ ਮੇਰੀ ਗੱਲ, ਅਸੀਂ ਸਾਰਾ ਦਿਨ ਲੋਕਾਂ 'ਚ ਰਹਿੰਦੇ ਹਾਂ।
ਵਾਲਾ ਕੇਸ ਸੀਗਾ ਜੀ।
ਲੋਕ ਤਾਂ ਨਾ ਦਰਵਾਜ਼ਾ ਤੁਹਾਡਾ ਖੋਲ੍ਹਣ ਤੋਂ ਵੀ ਡਰਦੇ ਆ।
ਤੇ ਵਾਪਸ ਮੋਸਟਲੀ ਆ ਜਾਂਦੇ ਨੇ ਪੇਸ਼ੈਂਟ ਵੀ ਆਹ ਦਵਾਈ।
ਮੈਂ ਸਾਡੀ ਮਾਨਸਿਕਤਾ ਗੁਲਾਮਾਂ ਵਾਲੀ ਹੋਈ ਹੋਈ ਆ, ਰੀਅਲੀ ਦੱਸ ਰਿਹਾ ਤੁਹਾਨੂੰ। ਮੈਂ ਲੋਕਾਂ ਨੂੰ ਇੰਨਾ ਐਜੂਕੇਟ ਕਰਦਾ, ਅਵੇਅਰ ਕਰਦਾ ਵੀ ਤੁਸੀਂ ਅਫਸਰ ਦੇ ਅੰਦਰ ਕਿਉਂ ਨਹੀਂ ਵੜਦੇ? ਅਫਸਰ ਦੇ ਕਿਸੇ ਬਾਪ ਦਾ ਨਹੀਂ, ਉਹ ਤੁਹਾਡਾ ਹੈਗਾ, ਸਾਡਾ, ਲੋਕਾਂ ਦਾ। ਉਹ ਲੋਕ ਇੰਨਾ ਡਰਦੇ ਆ ਨਾ, ਇੰਨਾ ਲੋਕਾਂ ਦੀ ਮਾਨਸਿਕਤਾ ਕਹੂੰਗਾ ਨੈਗੇਟਿਵ ਹੋਈ ਆ, ਦਰਵਾਜ਼ਾ ਖੋਲ੍ਹਣ ਤੋਂ ਵੀ ਡਰ ਜਾਂਦੇ ਵੀ ਨਹੀਂ।
ਮੈਂ ਤਾਂ ਅੱਜ ਦੇ ਦਿਨ ਮੇਰਾ ਤਾਂ ਖੁੱਲ੍ਹੇ ਰਹਿੰਦਾ, ਮੇਰੇ ਸਾਥ ਮੇਰੀ ਤਾਂ ਕੋਈ ਨਹੀਂ ਪ੍ਰੋਬਲਮ।
ਅੱਛਾ, ਇੱਕ ਤਾਂ ਇਹ ਇੰਸ਼ੋਰ, ਤੀਸਰਾ ਹੈਗਾ ਜਿਹੜਾ ਨਾ ਆਪਣੇ ਦੋ ਹੈਗੇ ਡਾਕਟਰ ਸਾਹਿਬਾਨ ਜਿਹੜੇ ਆਰਥੋ ਸਰਜਨ ਨੇ, ਇੱਕ ਤਾਂ ਹਰੀਸ਼ ਕਿਰਪਾਲ ਐਂਡ ਸੈਕੰਡ ਹੈਗੇ ਆ, ਹਾਂਜੀ, ਦਵਿੰਦਰ ਕੁਮਾਰ।
ਦਵਿੰਦਰ ਕੁਮਾਰ।
ਜਦੋਂ ਇੱਕ ਬ੍ਰਾਂਡਡ ਆਪਾਂ ਨੂੰ ਪਲੇਟ ਮਿਲਦੀ ਆ ਜਿਹੜੀ FDA, ਮੈਨੂੰ ਨਹੀਂ ਇਹਦਾ ਫੁੱਲ ਫਾਰਮ ਪਤਾ ਕੀ ਆ, ਵੀ ਅਪਰੂਵਡ ਹੈਗੀ ਆ, ਉਹ ਤੁਸੀਂ ਡਾਕਟਰ ਹੋ, ਤੁਹਾਨੂੰ ਪਤਾ ਹੋਊਗਾ, ਉਹ ਸਸਤੀ ਮਿਲਦੀ ਭੈਣ ਜੀ। ਆਪਾਂ ਉਹ 2000 ਦੀ ਚੀਜ਼ 8000 ਦੀ ਪੇਸ਼ੈਂਟ ਦੇ ਟੀਕਾ ਕਿਉਂ ਲਵਾਈਏ? ਇੱਥੇ ਏਜੰਟ ਹੈਗਾ ਕੋਈ ਤੁਰਿਆ ਫਿਰਦਾ ਸੁਰੇਸ਼, ਇਹ ਦੋਨੋਂ ਡਾਕਟਰ ਉਹਦੇ ਨਾਲ ਜੁੜੇ ਹੋਏ ਆ ਪੂਰੇ। ਉਹਨੂੰ ਇੰਪੈਨਲਡ ਕੀਤਾ ਹੋਇਆ ਵੀ ਆ ਜਾ, ਤੈਨੂੰ ਪਲੇਟਾਂ ਵਾਲੇ ਆ ਗਏ ਸਾਡੇ ਕੋਲ, ਮੁਰਗੇ ਵੱਢ ਇਹਨਾਂ ਨੂੰ ਚੰਗੀ ਤਰ੍ਹਾਂ। 2000 ਰੁਪਈਆ ਬ੍ਰਾਂਡਡ ਪਲੇਟ, ਉਹ ਦਿੰਦਾ ਨਾਨ ਬ੍ਰਾਂਡਡ 8-8000, 9-9000 ਰੁਪਈਏ।
ਇਸ
ਨਹੀਂ, ਮੈਂ ਆਪ ਬੋਰਡ ਆਪਣਾ ਲਾ ਦੇਣਾ, ਕੋਈ ਨਹੀਂ, ਤੁਸੀਂ ਕ੍ਰਾਂਤੀ ਲਿਆਉਣੀ ਯਾਰ ਆਪਾਂ ਇਸ ਹਸਪੀਟਲ 'ਚ। ਮੈਂ ਨਾ ਬਹੁਤ ਸਾਰੇ ਡਾਕਟਰਾਂ ਨੂੰ ਐਪਰੀਸ਼ੀਏਟ ਕਰਦਾ, ਇਹ ਨਹੀਂ ਪੰਜ ਉਂਗਲਾਂ ਬਰਾਬਰ ਨਹੀਂ, ਬਹੁਤ ਇੱਥੇ ਦੇਵਤਾ ਵੀ ਡਾਕਟਰ ਹੈਗੇ ਆ ਜਿਹੜੇ ਇੰਨਾ ਕੁ ਪੇਸ਼ੈਂਟ ਨੂੰ, ਮੈਂ ਇੱਕ ਦਿਨ ਲੇਡੀ ਭੇਜੀ, ਉਹਨੂੰ ਕੋਈ ਪ੍ਰੋਬਲਮ ਸੀਗੀ ਗਾਇਨੀ ਦੀ, ਤੇ ਸ਼ਾਇਦ ਡਾਕਟਰ ਗੁਰਮੀਤ ਜਾਂ
ਇਹ ਬਹੁਤ ਮਾੜੀ ਗੱਲ ਆ ਜੀ, ਇਹ ਕੰਮ ਹੋਇਆ।
ਹਾਂਜੀ, ਡਾਕਟਰ ਗੁਰਮੀਤ ਨੇ।
ਹਾਂ ਯੈਸ, ਉਹ ਲੱਭ ਕੇ ਲੈ ਕੇ ਆਏ ਲੇਡੀ ਨੂੰ। ਉਹਦੇ ਬ੍ਰਦਰ ਦਾ ਮੈਨੂੰ ਫੋਨ ਆਇਆ, ਬੈਂਸ ਸਾਹਿਬ ਡਾਕਟਰ ਲੱਭਣ ਆਇਆ ਸੀ।
ਹਾਂ।
ਪਰ ਮੈਨੂੰ ਮਾਣ ਮਹਿਸੂਸ ਹੋਇਆ ਵੀ ਮੈਂ ਸਿਵਲ 'ਚ ਭੇਜਿਆ ਯਾਰ, ਸ਼ੁਕਰ ਆ ਵਾਹਿਗੁਰੂ ਦਾ ਕੋਈ ਚੰਗਾ ਰਿਸਪੌਂਸ ਆਇਆ।
ਭਾਜੀ ਬੈਂਸ ਸਾਹਿਬ, 4 ਦਿਨ ਤੋਂ ਉਹਨੂੰ ਦਾਖਲ ਨਹੀਂ ਕਰ ਰਹੇ, ਪੀਲੀਆ ਹੋਇਆ ਹੈ, ਐਡਮਿਟ ਨਹੀਂ ਕਰ ਰਹੇ।
ਰੋਜ਼ ਆਉਂਦੇ, ਰੋਜ਼ ਚਲੇ ਜਾਂਦੇ, ਅਸੀਂ ਰੋਜ਼ ਭੇਜ ਦਿੰਦੇ ਜੀ ਸਾਨੂੰ।
ਕੀ ਕਿਹਾ ਤੁਹਾਨੂੰ ਉਹਨਾਂ ਨੇ?
ਕਹਿੰਦੇ ਕੱਲ ਆ ਜਾਓ, ਕਹਿੰਦੇ ਕੱਲ ਆ ਜਾਓ, ਤੁਸੀਂ ਇਹ ਟੈਸਟ ਲੈ ਕੇ ਆਓ। ਟੈਸਟ ਕੀਤਾ, ਹੁਣ ਕਹਿੰਦੇ ਅੱਜ ਨਹੀਂ, ਕੱਲ ਆਓ।
ਅੱਛਾ, ਤੁਸੀਂ ਕਿਹੜੇ ਡਾਕਟਰ ਦੀ ਪਰਚੀ ਬਣੀ ਫਿਰ ਤੁਹਾਡੀ?
ਡਾਕਟਰ ਹਰਿੰਦਰ ਦੀ ਹੋਣੀ ਡਾਕਟਰ ਹਰਿੰਦਰ ਦੀ ਹੋਣੀ, ਹਰਵਿੰਦਰ।
ਦੇਖਿਓ ਭਾਜੀ ਕਿਹੜੇ ਨੇ।
ਨਹੀਂ, ਇਹ ਤਾਂ ART ਦਾ ਹੈ, ਠੀਕ ਹੈ ਨਾ?
ਪਰਚੀ ਦੇ ਨਾਮ।
ਇੱਕ ਨਾ ਅੱਜ ਵਾਲੇ ਜਿਹੜੇ ਤੁਸੀਂ ਮੰਗਾਈਆਂ ਦਵਾਈਆਂ, ਅੰਦਰੋਂ ਸਟੋਰ ਤੋਂ ਜਵਾਬ ਹੋਇਆ।
ਆ ਰਹੀਆਂ ਪਰਚੀਆਂ ਜੀ, ਆ ਰਹੀਆਂ।
ਉਹ ਮੈਂ ਸਟੋਰ ਤੇ ਚੱਲਦੇ ਹਾਂ।
ਭੇਜਿਆ ਹੋਇਆ।
ਮਿਲੀਆਂ ਕਿ ਨਹੀਂ ਮਿਲੀਆਂ?
ਆ ਰਹੀ ਹੈ, ਨਹੀਂ ਆ ਰਹੀ ਹੈ।
ਦਵਿੰਦਰ ਬੈਠੇ ਨੇ ਡਾਕਟਰ
ਜੀ, ਆ ਰਹੀ
दवाई लिख के दे रहे, दवाई में फर्क नहीं पड़ रहा थी, दाखिला नहीं कर रहे।
ये दवाई आप
हाँ, दवाई तो मिल रही है, लेकिन पेट के लिए देख नहीं रहे, दाखिला नहीं कर रहे।
ਕੋਈ ਨਾਂ ਦਾਖਲ ਕਰਨ ਦਾ ਰੀਜ਼ਨ? ਅੱਛਾ, ਉਹਨੂੰ ਆਪਾਂ ਹੋਰ ਰੈਫਰ ਕਰਾਂਗੇ, ਰੈਫਰ ਤਾਂ ਭੈਣ ਜੀ ਕਰ।
ਨਹੀਂ, ਮੈਂ ਤੁਹਾਨੂੰ ਬਾਅਦ 'ਚ ਸਮਝਾਉਂਗੀ, not in front of.
रुक जाओ आप 10 मिनट।
अच्छा जी।
रुको, बैठ जाओ आप।
अच्छा जी, कैसे भी दाखिला कर दो।
हाँ, होगा, आप 10 मिनट वेट करो।
ठीक है जी, बाद में।
ਅੱਛਾ, ਆ ਗਏ ਜਿਹੜੇ ਆਪਣੇ ਰੈਫਰ ਕਰਨ ਵਾਲੇ ਡਾਕਟਰ?
ਡਾਕਟਰ ਜਿੰਦਲ ਦੇ ਮੂਹਰੇ ਜਿਹੜਾ ਬੈਠਾ ਹੁੰਦਾ ਬੰਦਾ।
ਇੱਕ ਸੈਕਿੰਡ।
ਮੈਂ ਉਹਨਾਂ ਦੇ ਦਰਵਾਜ਼ੇ ਦੇ ਸਾਹਮਣੇ ਬੈਠੇ ਕਲਾਸ 4 ਵਿੱਚ ਹੈਗਾ।
ਹਾਂ, ਦੱਸੋ ਜੀ।
ਸਰ, ਰਾਤੀ ਨਾ ਮੁੰਡਾ ਦਾਖਲ ਕਰਾਇਆ ਸੀਗਾ ਜੀ। ਰਾਤੀ ਉਹਨਾਂ ਨੇ ਟੀਕੇ ਟੂਕੇ ਲਾ ਕੇ ਮਤਲਬ ਸੋ ਗਿਆ ਤੇ ਸਵੇਰੇ ਜਦੋਂ ਮੈਂ ਚਾਹ ਪੀਣ ਚਲੇ ਗਿਆ, ਬਾਅਦ ਚੋਂ ਮੁੰਡਾ ਉੱਥੇ ਹੈ ਹੀ ਨਹੀਂ, ਗਾਇਬ ਹੋ ਗਿਆ ਮੁੰਡਾ।
ਹਸਪੀਟਲ ਚੋਂ?
ਹਾਂਜੀ, ਐਮਰਜੈਂਸੀ 'ਚ ਸੀਗਾ ਤੇ ਨਰਸ ਕਹਿੰਦੀ ਤੁਸੀਂ ਕਹਿੰਦੀ ਸਾਈਨ ਕਰਕੇ ਲੈ ਗਏ ਮੁੰਡੇ ਨੂੰ। ਮੈਂ ਕਿਤੇ ਲੈ ਕੇ ਨਹੀਂ ਗਿਆ ਹੈਗਾ। ਨਾ ਮੈਂ ਸਾਈਨ
ਅੱਛਾ, ਮੁੰਡਾ ਕੋਈ ਦਿਮਾਗੀ ਪਰੇਸ਼ਾਨੀ ਜੇ ਸੀਗਾ?
ਹਾਂਜੀ।
ਰੁਕ ਜਾਓ ਤੁਸੀਂ, ਕੋਈ ਨਹੀਂ।
ਨਾ ਕੀ ਤੁਹਾਡਾ?
ਕੋਈ ਅਟੈਂਡੈਂਟ ਨਾਲ ਨਹੀਂ ਸੀ ਫਿਰ ਰਾਤ ਨੂੰ?
ਰਾਤ ਨੂੰ ਅਸੀਂ ਹੈਗੇ ਸੀਗੇ ਜੀ।
ਰੁਕੋ, 10 ਮਿੰਟ ਰੁਕੋ, ਕਰਦਾ ਤੁਹਾਡਾ ਮਸਲਾ, ਰੁਕੋ।
ਨਾਮ ਕੀ ਤੁਹਾਡਾ? ਕੀ ਨਾਮ ਹੈ? ਬਲਰਾਜ।
ਕਿੱਥੋਂ ਆਏ ਹੋ ਤੁਸੀਂ?
ਕਿੱਥੋਂ ਆਏ?
ਭਗਵਾਨ ਨਗਰ ਤੋਂ ਲਿਆ।
ਮੈਂ ਢੋਲੇ ਵਾਲੋਂ ਆਇਆ। ਰੁਕ ਜਾਓ, ਕਰਾ ਕੇ ਕਰਦਾ ਮਸਲਾ, ਆ ਜਾਓ ਇੱਧਰ ਨੂੰ।
ਤੁਹਾਡਾ ਨਾਮ?
ਡਾਕਟਰ ਸਾਹਿਬ ਨੂੰ ਬੁਲਾਓ, ਕਿੱਥੇ ਆ?
ਦਿਓ ਇਹ ਵਾਲੀ ਨਹੀਂ ਆ ਰਹੀ।
ਇੱਧਰ ਆਓ ਤੁਸੀਂ।
ਅੱਜ ਵਾਲੀ ਲਿਆਓ।
ਇੱਕ ਮਿੰਟ।
ਆ ਕੇ ਬੈਂਸ ਸਾਹਿਬ ਜਿਹੜੇ
ਬੁਲਾਇਓ ਜਰਾ ਇਹਨਾਂ ਨੂੰ। ਸਰ, ਤੁਸੀਂ ਇਹਨਾਂ ਨੂੰ ਤੁਸੀਂ ਰੈਫਰ ਕੀਤਾ ਡਾਕਟਰ ਦੇ ਘਰ, ਇਹ ਤੁਹਾਡੇ ਕੋਲੇ ਆਏ ਸੀ, ਦਿਓ ਪਰਚੀ ਕਿੱਥੇ? 3 ਤਰੀਕ ਨੂੰ ਆਪਣਾ ਬੇਟਾ, ਇਹਨਾਂ ਨੂੰ ਬੇਟੇ ਨੂੰ ਸੀਗਾ ਹੈਪੇਟਾਈਟਸ ਸੀ।
ਜੀ।
ਸੁਖਜੋਤ, ਕੀ ਨਾਮ ਬੱਚੇ ਦਾ?
ਸੁਖਰਾਜ ਸਿੰਘ।
ਸੁਖਰਾਜ, ਤੁਸੀਂ ਇਹਨਾਂ ਨੂੰ ਡਾਕਟਰ ਅਵਿਨਾਸ਼ ਦੇ ਘਰ ਭੇਜਤਾ ਪੰਜਾਬ ਮਾਤਾ ਨਗਰ, ਸੱਚਾਈ ਹੈਗੀ ਹੈ?
ਜੀ, ਟੈਸਟ ਵਾਸਤੇ ਭੇਜਿਆ, ਟੈਸਟ ਕਰਵਾ ਕੇ ਮੈਡੀਸਿਨ ਤੋਂ ਨੌਕਰੀ ਮਿਲ।
ਅੱਛਾ, ਉਹਨਾਂ ਦੇ ਘਰੇ ਟੈਸਟ ਹੁੰਦੇ ਆ?
ਨਹੀਂ ਨਾ।
ਹਾਂਜੀ, ਤੁਸੀਂ ਇਹਨਾਂ ਨੂੰ ਡਾਕਟਰ ਅਵਿਨਾਸ਼ ਦੇ ਘਰ ਭੇਜਿਆ, ਐਡਰੈਸ ਦਿੱਤਾ, ਕਾਰਡ ਦਿੱਤਾ, ਡਾਕਟਰ ਅਵਿਨਾਸ਼ ਦੇ ਘਰ ਟੈਸਟ ਹੁੰਦੇ ਆ?
ਨਹੀਂ।
ਉੱਥੇ ਕਿਉਂ ਭੇਜਿਆ?
ਇੱਥੇ ਡਾਕਟਰ ਗੁਰਮੀਤ ਜੀ ਕੋਲ ਰਸ਼ ਬਹੁਤ ਸੀਗਾ ਜੀ, ਇਹਨਾਂ ਕੋਲ ਪੇਸ਼ੈਂਟ, ਇਹ ਦੱਸੋ ਤੁਸੀਂ ਆਪ ਦੱਸੋ, ਰਸ਼ ਕਿੰਨਾ ਸੀਗਾ ਜੀ? ਮੇਰੇ ਕੋਲ
ਹਾਂਜੀ, ਰਸ਼ ਸੀਗਾ।
ਇੱਧਰ ਇੱਧਰ ਇੱਧਰ, ਤੁਸੀਂ ਮੇਰੇ ਨਾਲ ਗੱਲ ਕਰੋ।
ਜੀ।
ਤੁਹਾਡੇ ਕੋਲੇ ਕਿਹੜੀ ਅਥਾਰਟੀ ਹੈ ਵੀ ਤੁਸੀਂ ਇੱਕ ਛੁੱਟੀ ਤੇ ਹੋਵੇ ਡਾਕਟਰ ਤੇ ਉਹਦੇ ਘਰੇ ਭੇਜੋ ਤੇ ਇਹਨਾਂ ਦੀ ਲਹਾਉ ਛਿੱਲ 7200 ਰੁਪਈਆ ਅਵਿਨਾਸ਼ ਨੇ ਲਿਆ ਇਹਨਾਂ ਕੋਲੋਂ ਟੈਸਟ ਕਰਾਉਣ ਦਾ, 7200।
ਬਾਕੀ 2500 ਦੀ ਸਕੈਨ ਲਿਖੀ ਹੈ।
ਇਹਨਾਂ ਦੀ ਕਮਿਸ਼ਨ ਹੋਣੀ ਹੈ।
ਸੈਟਿੰਗ ਆ ਨਾ?
ਨਹੀਂ ਨਾ।
ਲੋਕ ਸੱਚ ਬੋਲਦੇ ਆ ਨਾ ਇਹ।
ਨਹੀਂ ਨਾ ਸਰ।
ਤੁਸੀਂ ਬ੍ਰਦਰ ਯਾਰ ਐ ਨਾ ਕਰ, ਦੇਖ ਗੱਲ ਸੁਣ ਮੇਰੀ, ਕਿੰਨੀ ਤਨ ਸੈਲਰੀ ਆ ਤੁਹਾਡੀ, ਕੀ ਹੋ ਤੁਸੀਂ?
ਕਲਾਸ 4 ਹੈ ਸਰ।
ਕਲਾਸ 4। ਤੁਹਾਡੇ ਨਾਲੋਂ ਵੱਧ ਪੜ੍ਹੇ ਲਿਖੇ ਹੱਥਾਂ ਦੇ ਵਿੱਚ ਡਿਪਲੋਮੇ ਡਿਗਰੀਆਂ ਲੈ ਕੇ ਗਲੀਆਂ 'ਚ ਵਿਹਲੇ ਬੇਰੁਜ਼ਗਾਰ ਧੱਕੇ ਖਾਂਦੇ ਆ ਵੀ ਸਾਨੂੰ ਕੋਈ 5-7 ਹਜ਼ਾਰ ਦੀ ਜੌਬ ਮਿਲ ਜੇ। ਕਿੰਨੀ ਸੈਲਰੀ ਹੈ?
4500।
ਹੈ?
4500।
ਕਿੰਨੀ?
4500।
ਬੈਂਸ ਸਾਹਿਬ।
ਕੱਚੇ।
ਨਾ ਮੇਰੇ
ਆ ਮਤਲਬ ਗੱਲ ਤਾਂ ਭੈਣ ਜੀ ਆ ਗਈ, ਦੇਖੋ 4500 ਵਾਲਾ ਇਹਦਾ ਹੈ ਹੁਲੀਆ। ਗੱਲ ਤਾਂ ਆ ਗਈ ਹੈ ਨਾ, ਸਹੀ ਹੋ ਗਿਆ ਕੰਮ ਵੀ ਇਹ ਰੱਖੇ ਹੋਏ ਨੇ ਏਜੰਟ, ਵੀ ਇਹ ਆ ਭੋਲੇ ਭਾਲੇ ਲੋਕ ਆਉਂਦੇ ਆ ਤੇ ਇਹਨਾਂ ਨੂੰ ਫਸਾ ਕੇ ਸਾਡੇ ਕੋਲੇ ਭੇਜੋ, ਉਸ ਪਰਪਸ ਲਈ ਰੱਖੇ ਹੋਏ ਆ, ਫੋਰਥ ਕਲਾਸ ਨਹੀਂ ਹੈਗੇ।
ਨਹੀਂ ਸਰ, ਇਹਨੂੰ ਪੁੱਛੋ ਸੈਲਰੀ ਕਿੱਥੋਂ ਬਣਦੀ ਹੈ ਜੀ, ਇੱਥੋਂ ਦਾ EMPLOYEE ਨਹੀਂ ਹੈ।
ਕਿੱਥੋਂ ਲੈਂਦੇ ਸੈਲਰੀ?
ਸੈਲਰੀ ਤਾਂ ਮਿਲਦੀ ਨਹੀਂ ਸਾਨੂੰ ਜੀ।
ਲੈ।
ਹੁਣ 4500 ਕਹਿ ਰਿਹਾ ਅਗਲੇ ਬੰਦੇ ਜੀ।
ਜਿਹੜੇ ਆਮ ਭਾਈ ਆਮ ਲਾਇਸੈਂਸ ਵਾਲੇ ਵੀ ਬੰਦੇ ਤੇ
ਯਾਰ ਇੱਥੇ ਚੌਂਕੀ ਹੈਗੀ ਹੈ?
ਹਾਂਜੀ।
ਕੋਲ ਇੰਚਾਰਜ ਨੂੰ ਵੀ ਬੁਲਾਓ ਜਰਾ। ਠਹਿਰ ਜਾ, ਮੈਂ ਕੰਪਲੇਂਟ ਲਿਖਾਉਣਾ ਤੇਰੀ। ਤੂੰ ਕੋਈ EMPLOYEE ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ, ਲੱਲਾ ਨਹੀਂ, ਖੱਖਾ ਨਹੀਂ, ਤੇ ਤੂੰ ਸਿਵਲ 'ਚ ਕੀ ਕਰਦਾ?
ਜਿਹੜੇ ਆਮ
ਆ ਗਈ ਹੈ ਨਾ ਗੱਲ ਸਾਹਮਣੇ ਵੀ ਤੂੰ ਏਜੰਟੀ ਕਰਦਾ।
50% ਕਮਿਸ਼ਨ ਲੈਂਦਾ। ਕਿਆ ਨਾਮ ਕਰਿਆ ਭਾਈ ਤੇਰਾ?
ਹਾਂ, ਤੂੰ ਫੋਰਥ ਕਲਾਸ ਨਹੀਂ, ਤੂੰ ਏਜੰਟ ਆ। ਤੈਨੂੰ ਡਾਕਟਰਾਂ ਨੇ ਰੱਖਿਆ ਵੀ ਤੂੰ ਇੱਥੋਂ ਮੁਰਗੇ ਵੱਢਣੇ ਅਸੀਂ, ਤੂੰ ਮੁਰਗੇ ਤਿਆਰ ਕਰਕੇ ਸਾਡੇ ਕੋਲੇ ਭੇਜ।
ਨਹੀਂ ਸਰ, ਡਾਕਟਰ ਨੇ ਕਿਹਾ ਨਹੀਂ ਜੀ।
ਹਾਂ, ਨਹੀਂ ਕਿਹਾ ਤੇ ਤੂੰ ਇਹਨਾਂ ਨੂੰ ਕਿਵੇਂ ਭੇਜਦਾ ਫਿਰ? ਕੋਈ ਸ਼ਰਮ ਕਰ, ਕੋਈ ਮਿਹਨਤ ਖੂਨ ਪਸੀਨੇ ਦੀ ਕਮਾਈ ਕਰ ਜਿਹਦੇ ਨਾਲ ਤੇਰੇ ਬੱਚਿਆਂ ਤੇ ਚੰਗਾ ਅਸਰ ਪਵੇ।
ਮੇਰੇ ਤਾਂ 10,000।
ਡਾਕਟਰ ਅਵਿਨਾਸ਼ ਨਾਲ ਗੱਲ ਕਰਾਓ ਯਾਰ ਮੇਰੀ ਇੱਕ ਵਾਰੀ। ਨੰਬਰ ਭਾਜੀ ਦਿਓ ਡਾਕਟਰ ਅਵਿਨਾਸ਼ ਦਾ।
ਜਿਹੜੇ ਆਮ ਲਾਇਸੈਂਸ ਵਾਸਤੇ ਵੀ ਇੱਥੇ ਆਉਂਦੇ ਨਾ ਜੀ, ਮੈਡੀਕਲ ਵੀ ਘਰੇ ਹੁੰਦਾ, ਪੈਸੇ ਲੈ ਕੇ ਇੱਥੋਂ ਦੀ ਭੇਜ ਦਿੰਦੇ ਨੇ ਮੈਡੀਕਲ, ਉਹਨਾਂ ਦੇ ਘਰੋਂ ਕਰਾ ਲਓ ਜਾ ਕੇ ਡਾਕਟਰ ਅਵਿਨਾਸ਼ ਦੇ ਘਰ।
ਆਰਮ ਲਾਇਸੈਂਸ ਤੇ ਰਿਪੋਰਟ ਲੱਗਦੀ ਹੈ?
ਜੀ, ਉਹ ਵੀ ਉਹਨਾਂ ਦੇ ਘਰੋਂ ਹੀ ਹੁੰਦਾ ਜਾ ਕੇ।
ਲੱਗਦਾ।
ਹਾਂਜੀ।
ਉਹ ਕਿੱਥੋਂ ਹੁੰਦਾ?
ਹੁੰਦਾ ਤਾਂ ਇੱਥੋਂ ਹੀ ਹੈ ਜੀ, ਇਹ ਕਹਿੰਦੇ ਨੇ ਉੱਥੇ ਭੇਜ ਦਿਓ, ਉਹਨਾਂ ਦੇ ਘਰੋਂ ਜਾ ਕੇ ਕਰਾ ਲਓ ਪੈਸੇ।
ਉਹ ਡਾਕਟਰ ਅਵਿਨਾਸ਼ ਦੇ ਘਰੋਂ?
ਹਾਂਜੀ।
ਉਹ ਵੀ ਇਹੀ ਭੇਜਦਾ?
ਇਹੀ ਭੇਜਦੇ ਨੇ ਜੀ, ਇੱਥੇ ਬਾਹਰ ਹੀ ਏਜੰਟ ਬੈਠੇ ਨੇ, ਇਹੀ ਭੇਜਦੇ ਨੇ। ਕਿੰਨੇ ਕਿੰਨੇ ਬੰਦੇ ਕਹਿ ਚੁੱਕੇ ਹੋ?
ਕੋਈ ਨਹੀਂ ਭੇਜਦਾ ਸਰ, ਕੋਈ ਨਹੀਂ ਜੀ। ਇੱਥੇ ਸਾਰੇ ਡਾਕਟਰਾਂ ਦੇ ਸਾਈਨ ਹੁੰਦੇ ਨੇ ਜੀ, ਉਸ ਤੋਂ ਬਾਅਦ ਡਾਕਟਰ ਸਾਈਨ ਕਰ ਦਿੰਦੇ ਨੇ ਜੀ ਆਪਣੇ।
ਨੰਬਰ ਨੋਟ ਕਰੋ ਦਿਓ, 98726।
ਚੌਂਕੀ ਵਾਲੇ ਨੂੰ ਬੁਲਾਓ ਕਿਸੇ ਨੂੰ, ਉਹਨਾਂ ਕਾ ਲਿਖ ਮੇਰੀ ਸਟੇਟਮੈਂਟ ਪਹਿਲਾਂ ਤਾਂ ਇਹਨੂੰ ਕੱਢਾਂ ਬਾਹਰ ਸਿਵਲ ਦੇ ਵਿੱਚ।
19732
ਹਾਂਜੀ,
ਕਿੱਦਾਂ
98726 19732 19732।
ਹੋਰ ਕੋਈ ਇੱਥੇ ਸੁਰੇਸ਼ ਇੱਕ ਤੁਰਿਆ ਫਿਰਦਾ ਦਲਾਲ, ਸੁਰੇਸ਼ ਲੱਭ ਸਕਦਾ? ਸੁਰੇਸ਼,
ਸੁਰੇਸ਼ ਕੋਲ ਪਤਾ ਹੀ
ਇਹਨਾਂ ਨੂੰ ਨਹੀਂ ਪਤਾ ਹੋਊਗਾ,
ਇਹਨਾਂ ਨੂੰ ਪਤਾ ਹੋਊਗਾ ਜੀ।
ਸੁਰੇਸ਼ ਕਿੱਥੇ ਆ? ਸੁਰੇਸ਼
ਨੰਬਰ ਹੈਗਾ ਉਹਦਾ ਇੱਕ।
ਹਾਂ, ਉਹਦੇ ਨਾਲ ਵੀ ਗੱਲ ਕਰਾਇਓ।
ਦਿਓ ਜਰਾ ਨੰਬਰ ਉਹਦਾ, ਡਾਕਟਰ ਅਵਿਨਾਸ਼ ਨਾਲ ਕਰਾਇਓ ਗੱਲ। ਹਾਂ
ਤੁਸੀਂ ਸੁਰੇਸ਼ ਦੇ ਡਾਕਟਰ ਸਾਹਿਬ ਨਾਲ ਗੱਲ ਕਰਾਓ, ਇੱਥੇ ਆ ਗੱਲ ਕਰਾ ਕੇ ਇਹਨਾਂ ਨਾਲ ਗੱਲ ਕਰਾਓ।
ਹੈਲੋ, ਸਤਿ ਸ੍ਰੀ ਅਕਾਲ ਜੀ। ਡਾਕਟਰ ਸਾਹਿਬ, ਤੁਸੀਂ ਆਪਣੇ ਘਰੇ ਕਸਾਈ ਖਾਨਾ ਖੋਲਿਆ? ਵੈਰੀ ਬੈਡ ਯਾਰ। ਨੀਤ ਰਜਾ ਲਓ, ਭਗਵਾਨ ਅੱਗੇ ਅਰਦਾਸ ਬੇਨਤੀ ਕਰਕੇ ਤੁਰਿਆ ਕਰੋ ਵੀ ਵਾਹਿਗੁਰੂ ਸਾਡੀ ਨੀਤ ਰਜਾ ਕੇ ਰੱਖੀ, ਸਾਨੂੰ ਬੇਈਮਾਨੀ ਤੋਂ ਬਚਾਏ। ਕੀ ਕੰਮ ਕਰਦੇ ਹੋ? ਮੈਂ ਸਿਵਲ ਹਸਪੀਟਲ ਆਇਆ ਤੇ ਤੁਹਾਡਾ ਏਜੰਟ ਮੇਰੇ ਕੋਲੇ ਖੜਾ, ਇਹਦਾ ਨਾਂ ਹੈਗਾ ਮਨੋਜ, ਤੇ ਇੱਕ ਬੀਬੀ ਸਾਹਨੇਵਾਲ ਦੇ ਬੇਟੇ ਨੂੰ ਕਾਲਾ ਪੀਲੀਆ ਸੀ ਤੇ ਇਹਨੇ ਭੇਜੀ ਤੁਹਾਡੇ ਘਰ ਉਹ ਬੀਬੀ, ਤੇ ਤੁਸੀਂ ਇਸ ਲੇਡੀ ਕੋਲੋਂ, ਇਸ ਲੇਡੀ ਦੇ ਪੇਸ਼ੈਂਟ ਬੱਚੇ ਦਾ ਨਾਮ ਹੈਗਾ ਸੁਖਰਾਜ, ਤੇ ਤੁਸੀਂ ਇਹਦੇ ਟੈਸਟ ਆਪਣੀ ਕੋਠੀ ਕਲੈਕਸ਼ਨਸ ਕੀਤੇ ਜਿਹੜੇ ਕੋਈ ਬਲੱਡ ਦਾ ਜਾਂ ਹੋਰ ਦੂਜੇ ਤੀਜੇ ਸੈਂਪਲ ਤੇ 7200 ਰੁਪਈਆ ਲਿਆ।
ਪਲੱਸ 250 ਫੀਸ।
ਹਾਂਜੀ ਸਰ, ਤੁਸੀਂ ਆਪਣੇ ਘਰੇ ਕਿਉਂ? ਲਾਲ ਪੈਥ ਕਿਹੜਾ ਹੈਗਾ ਕਿਤੇ ਰੂਹਾਨੀ ਅਵਤਾਰ? ਮੈਨੂੰ ਲਾਲ ਪੈਥ ਦਾ ਵੀ ਪਤਾ। ਬ੍ਰਦਰ, ਤੁਸੀਂ ਮੇਰੀ ਗੱਲ ਨਹੀਂ ਸਮਝਦੇ, ਤੁਸੀਂ ਘਰ ਕਿਉਂ ਕਰਦੇ ਹੋ? ਤੁਸੀਂ ਆਪਣੇ ਘਰ ਕਿਉਂ ਕਰਦੇ ਹੋ? ਸ਼ਰਧਾ ਗਾ ਤੁਸੀਂ ਕੋਈ ਪੀਰਾਂ ਦੀ ਜਗ੍ਹਾ ਤੁਹਾਡਾ ਘਰ ਵੀ ਸ਼ਰਧਾ ਹੈਗੀ ਆ, ਜਾਂ ਤੁਹਾਡਾ ਘਰ ਕੋਈ ਮੰਦਰ ਆ, ਜਾਂ ਕੋਈ ਤੁਹਾਡਾ ਘਰ ਪਿੰਗਲਵਾੜਾ ਹੈਗਾ? ਮੈਂ ਇੱਕ ਗੱਲ ਡਾਕਟਰ ਅਵਿਨਾਸ਼, ਮੈਂ ਇਹ ਗੱਲ ਪੁੱਛਦਾ ਤੁਹਾਨੂੰ, ਕਿਹੜਾ ਕਾਨੂੰਨ ਆਗਿਆ ਦਿੰਦਾ ਵੀ ਤੁਸੀਂ ਆਪਣੇ ਘਰ ਦੇ ਵਿੱਚ ਪੇਸ਼ੈਂਟ ਨੂੰ ਚੈੱਕ ਕਰਨਾ ਤੇ ਉੱਥੇ ਟੈਸਟ ਸੈਂਪਲਸ ਲੈਣੇ ਆ? ਮੈਂ ਜਿਹੜੀ ਗੱਲ ਪੁੱਛਦਾ, ਮੈਨੂੰ ਉਸ ਗੱਲ ਦਾ ਜਵਾਬ ਦਿਓ, ਤੁਸੀਂ ਕਿਹੜੇ ਕਾਨੂੰਨ ਦੇ ਤਹਿਤ ਪੇਸ਼ੈਂਟ ਨੂੰ ਆਪਣੇ ਘਰ ਬੁਲਾ ਕੇ ਉਹਨਾਂ ਦੇ ਚਮੜੀ ਉਧੇੜਦੇ ਹੋ? ਮੈਂ ਆਹੀ ਪੁੱਛਦਾ ਵੀ ਇਹ ਬੰਦੇ ਨੇ ਜਿਹੜਾ ਤੁਸੀਂ ਕੋਈ ਇਹ ਆਪਣਾ ਸਿਵਲ ਦਾ EMPLOYEE ਨਹੀਂ ਹੈਗਾ ਤੇ ਤੁਹਾਡੇ ਨਾਮ ਦੇ ਕਾਰਡ ਦਿੰਦਾ, ਲੋਕਾਂ ਨੂੰ ਤੁਹਾਡੇ ਘਰ ਭੇਜਦਾ, ਇਹ ਕਿਹੜਾ ਕਾਨੂੰਨ ਜਿਹਦੇ ਤਹਿਤ ਤੁਸੀਂ ਆਪਣੇ ਘਰ ਦੇ ਵਿੱਚ ਓਪੀਡੀ ਕਰ ਰਹੇ ਹੋ? ਤੁਸੀਂ ਆਹ ਪੇਸ਼ੈਂਟ ਤੋਂ 7200 ਲਿਆ?
ਮੈਂ ਕਿਹਾ ਇੰਚਾਰਜ ਦਾ ਪੁੱਛ।
ਮੈਂ ਆਹੀ ਪੁੱਛਦਾ ਵੀ ਉਹ 7200 ਰੁਪਈਆ ਕੀ ਗੱਲ, ਇਹ ਤੁਹਾਨੂੰ ਸਿੱਧੇ ਨਹੀਂ ਸੀ ਉੱਥੇ ਜਾ ਕੇ ਕਲੈਕਸ਼ਨ ਕਰਾ ਸਕਦੀ ਸੈਂਪਲ ਦੀ? ਫਿਰ ਤੁਸੀਂ ਆਪਣੇ ਘਰ ਕਿਉਂ ਕਰਾਉਂਦੇ ਹੋ? ਮੈਂ ਜਿਹੜੀ ਗੱਲ ਪੁੱਛਦਾ, ਜੇ ਰੇਟ ਫਾਲਤੂ ਨਹੀਂ ਲੱਗਿਆ, ਤੁਸੀਂ ਤੁਹਾਡੇ ਘਰੇ ਕੀ ਆ?
ਸੀਐਮਸੀ ਤੋਂ ਅੱਧੇ ਰੇਟਾਂ 'ਚ ਹੋ ਜਾਂਦਾ ਇਹੀ ਵਾਲਾ ਜੋ 7200।
ਆਪਣੇ ਇੱਕ ਇਹ ਵੀ ਹੈਗਾ ਵੀ ਆਪਾਂ ਜਿਹੜਾ ਆਪਣੇ ਕੋਲੇ ਟੈਸਟ ਨਹੀਂ ਹੈਗਾ ਤੇ ਆਪਾਂ ਸੀਐਮਸੀ ਲਿਖ ਕੇ ਭੇਜਦੇ ਹਾਂ ਤੇ ਉੱਥੇ ਕੰਸੈਸ਼ਨ ਰੇਟਸ ਤੇ ਹੁੰਦਾ ਕਿ ਨਹੀਂ ਹੁੰਦਾ?
ਮਤਲਬ ਤੁਸੀਂ ਇਹ ਕਹਿੰਦੇ ਹੋ ਵੀ ਤੁਸੀਂ ਆਪਣੇ ਘਰੇ ਕਲੀਨਿਕ ਖੋਲੋ, ਤੁਸੀਂ ਓਪੀਡੀ ਕਰੋ, ਤੁਸੀਂ ਉੱਥੇ ਸੈਂਪਲ ਕਲੈਕਸ਼ਨ ਕਰੋ, ਇਹ ਬਿਲਕੁਲ ਵਾਜਬ ਗੱਲਾਂ ਨੇ?
ਭਾਜੀ, ਇਹਦੇ ਬਾਰੇ ਦੱਸਣਾ ਵੀ ਮਾੜਾ ਜਿਹਾ।
ਹਾਂ, ਕਿਆ ਬਾਤ ਹੈ, ਕਿੱਡੇ ਘੈਂਟ ਸੇਵਾਦਾਰ ਹੋ ਤੁਸੀਂ। ਕਾਹਨੂੰ ਡਾਕਟਰ ਸਾਹਿਬ ਇਹ ਪਵਿੱਤਰ ਪੇਸ਼ੇ ਨੂੰ ਬਦਨਾਮ ਕਰਦੇ ਹੋ? ਅਸੀਂ ਤੁਹਾਨੂੰ ਦੇਵਤੇ ਸਮਝਦੇ ਸੀ, ਕਾਹਨੂੰ ਸ਼ੈਤਾਨ ਬਣਦੇ ਹੋ ਤੁਸੀਂ? ਮੈਂ ਕਹਿੰਦਾ ਤੁਸੀਂ 250, ਤੁਸੀਂ ਆਪਣੇ ਘਰ ਚੈੱਕ ਕਰਨ ਦਾ ਯਾਰ ਕੀ ਰਾਈਟ ਆ ਤੁਹਾਡੇ ਕੋਲ? ਤੁਹਾਨੂੰ ਓਪੀਡੀ ਆਪਣੇ ਘਰ ਕਰਨ ਦਾ ਰਾਈਟ ਕਾਨੂੰਨ ਦਿੰਦਾ? ਮੈਂ ਕਹਿੰਦਾ ਮਰੀਜ਼ ਨੂੰ ਐਡੀਸ਼ਨਲ ਫਾਇਦਾ ਹੋਵੇ ਨਾ ਹੋਵੇ, ਮੈਂ ਜਿਹੜੀ ਗੱਲ ਪੁੱਛਦਾ ਉਹਦਾ ਜਵਾਬ ਦਿਓ
ਜੀ ਫੋਨ ਸੁਣ ਕੇ
ਵੀ ਤੁਸੀਂ ਆਪਣੇ ਘਰ ਕਿਹੜੇ ਕਾਨੂੰਨ ਤਹਿਤ ਓਪੀਡੀ ਖੋਲੀ ਹੋਈ ਹੈ, ਕਿਹੜੇ ਕਾਨੂੰਨ ਦੇ ਤਹਿਤ ਤੁਸੀਂ ਸੈਂਪਲ ਕਲੈਕਸ਼ਨ ਕਰਦੇ ਹੋ? ਹਾਂ, ਸਰਕਾਰੀ ਡਿਊਟੀ ਟਾਈਮ ਹੀ ਸੀ, ਤੁਸੀਂ ਛੁੱਟੀ ਤੇ ਸੀਗੇ, ਛੁੱਟੀ ਤੇ ਸੀ ਉਦੋਂ ਕਾਕੇ?
ਛੁੱਟੀ ਤੇ ਸੀ।
ਤੁਸੀਂ 3 ਤਰੀਕ ਨੂੰ ਛੁੱਟੀ ਤੇ ਸੀਗੇ। ਛੁੱਟੀ ਕਰੋ ਤੇ ਘਰੇ ਬੈਠ ਕੇ ਜਿਹੜਾ ਕੁੰਡੇ ਉਸਤਰਿਆਂ ਲੋਕਾਂ ਨੂੰ ਵੱਢੋ।
ਆ ਗਏ।
ਤੁਸੀਂ ਜਾਇਜ਼ ਯਾਰ ਘਰੇ ਕਿਉਂ ਲੈਂਦੇ ਹੋ, ਮੈਨੂੰ ਇਹ ਦੱਸੋ ਪਹਿਲਾਂ। ਤੁਸੀਂ ਕੀ ਇਹ ਕਸਾਈ ਖਾਨਾ ਖੋਲਿਆ ਘਰੇ? ਤੁਹਾਨੂੰ ਹਸਪੀਟਲ ਬਿਲਡਿੰਗ, ਸਰਕਾਰ ਪਾਗਲ ਆ ਜਿਹਨੇ ਅਰਬਾਂ ਖਰਬਾਂ ਰੁਪਈਆ ਬਿਲਡਿੰਗਾਂ ਤੇ ਲਾਇਆ? ਚਲੋ ਕੋਈ ਨਹੀਂ ਬ੍ਰਦਰ, ਇਹ ਮੈਂ ਸਾਰੀ ਗੱਲ ਜਿਹੜੀ ਹੈ ਨਾ, ਇਹ ਸਾਰੀ ਗੱਲ ਹਾਈ ਲੈਵਲ ਤੇ ਡਿਸਕਸ ਹੋਣੀ ਆ। ਜਿਹੜਾ ਗੰਦ ਤੁਸੀਂ mafia, health mafia hospital civil ਤੇ ਬਣਾਇਆ, ਸਣੇ ਐਸਐਮਓ ਤੇ ਸਾਰੇ ਤੁਸੀਂ ਜਿੰਨੇ ਡਾਕਟਰ ਉਹਨੂੰ ਮਹੀਨਾ ਭਰ ਕੇ ਆਉਣੇ, ਮੇਰੇ ਕੋਲੇ ਸਾਰੀਆਂ ਗੱਲਾਂ ਆਉਂਦੀਆਂ ਨੇ, ਸਾਰੀਆਂ ਦਾ ਖੁਲਾਸਾ ਕਰੂੰਗਾ। ਤੁਸੀਂ ਸਮਝਦੇ ਹੋ ਵੀ ਸੀਐਮਓ ਨੂੰ ਪੈਸੇ ਦੇ, ਤੁਹਾਨੂੰ ਪੁੱਛਣ ਵਾਲਾ ਕੌਣ ਆ? ਆਹੀ ਭਾਵਨਾ ਤੁਹਾਡੇ ਮਨ ਦੇ ਅੰਦਰ। ਸੀਐਮਓ ਹਰ ਸਿਵਲ ਹਸਪੀਟਲ, ਹਰ ਡਿਸਪੈਂਸਰੀ ਦੇ ਵਿੱਚੋਂ ਮਹੀਨਾ ਇਕੱਠਾ ਕਰਕੇ ਦੱਲੇ ਦੇਣ ਜਾਂਦੇ ਆ। ਮੇਰੇ ਕੋਲੇ ਕੱਲੀ ਕੱਲੀ ਰਿਪੋਰਟ ਪਹੁੰਚਦੀ ਹੈ ਵੀ ਕੀ ਕਰਦੇ ਹੋ ਤੁਸੀਂ।
ਆ ਗਏ ਇੰਚਾਰਜ ਸਾਹਿਬ ਜੀ।
ਇੱਕ ਆ ਏਜੰਟ ਹੈ ਜੀ।
ਰਿਕਾਰਡਿੰਗ ਤੇ ਨਾ ਹੈ?
ਹਾਂਜੀ।
ਯੈਸ ਸਰ।
ਆ ਸੁਰੇਸ਼ ਦਾ, ਇਹ ਫਾਰਮਾ ਕੰਪਨੀ ਚ ਵੀ ਹੈਗੇ।
ਥਾਣੇਦਾਰ ਸਾਹਿਬ, ਇਹ ਬੰਦੇ ਨੂੰ ਮੈਂ ਸਤਿ ਸ੍ਰੀ ਅਕਾਲ ਜੀ, ਮੈਂ ਇਹਨਾਂ ਨੂੰ ਬੁਲਾਇਆ, ਇਹ ਮੈਨੂੰ ਕਹਿੰਦੇ ਮੈਂ ਫੋਰਥ ਕਲਾਸ ਹਾਂ। ਇਹ ਇੱਥੋਂ ਪੇਸ਼ੈਂਟ ਨੂੰ ਡਾਕਟਰ ਦੇ ਕਾਰਡ ਦੇ ਦੇ ਕੇ ਭੇਜਦਾ। ਮੇਰਾ ਬਿਆਨ ਲਿਖੋ, ਇਹ ਮੁਨਸ਼ੀ ਨੂੰ ਬੁਲਾਓ, ਮੇਰਾ ਬਿਆਨ ਲਿਖੋ। ਪਹਿਲਾਂ ਇਹਨੇ ਮੈਨੂੰ ਕਿਹਾ ਮੈਂ ਇੱਥੇ ਦਾ ਫੋਰਥ ਕਲਾਸ EMPLOYEE ਹਾਂ। ਮੈਂ ਪੁੱਛਿਆ ਸੈਲਰੀ ਕਿੰਨੀ ਹੈ, ਕਹਿੰਦਾ 4500 ਰੁਪਈਆ। ਇਧਰੋਂ ਭਾਈ ਸਾਹਿਬ ਦੀ ਆਵਾਜ਼ ਆਈ, ਕਹਿੰਦਾ ਬੈਂਸ ਸਾਹਿਬ ਇਹ EMPLOYEE ਨਹੀਂ ਹੈਗਾ, ਝੂਠ ਬੋਲਦਾ। ਦੁਬਾਰਾ ਪੁੱਛਿਆ, ਕਹਿੰਦਾ ਜੀ ਨਹੀਂ ਮੈਂ EMPLOYEE ਨਹੀਂ। ਇਹ ਹੈਗਾ ਇੱਥੇ ਏਜੰਟ, ਭੋਲੇ ਭਾਲੇ ਲੋਕਾਂ ਨੂੰ ਇੱਥੋਂ ਫਸਾਉਂਦਾ ਇਹ, ਡਾਕਟਰਾਂ ਦੇ ਦਿੰਦਾ ਕਾਰਡ ਤੇ ਉਥੋਂ ਦੀ ਲੁਹਾਉਂਦਾ ਸ਼ੈੱਲ ਡਾਕਟਰਾਂ ਦੇ ਘਰ ਜਾ ਕੇ। ਮੇਰੇ ਵੱਲੋਂ ਕੰਪਲੇਂਟ ਲਿਖੋ, ਬਣਦੀ ਕਾਰਵਾਈ ਕਰੋ ਇਹਦੇ ਤੇ, ਤਾਂ ਕਿ ਬਾਕੀ ਜਿੰਨੇ ਇੱਥੇ ਦੱਲੂ ਤੁਰੇ ਫਿਰਦੇ ਉਹਨਾਂ ਨੂੰ ਇੱਕ ਸੀਖ ਮਿਲ ਜੇ।
ਜੀ ਕਿਵੇਂ ਹੋਈ ਸਰ?
ਠੀਕ ਹੈ ਜੀ, ਦੋ ਮਿੰਟ।
ਹਾਂ, ਭੇਜੋ ਜੀ। ਹੁਣ ਮੇਰਾ ਬਿਆਨ ਲਿਖੇ, ਮੇਰੇ ਕਰਾਵੇ ਸਾਈਨ ਤੇ ਇਹ ਬਣਦੀ ਕਾਰਵਾਈ ਕਰੋ ਜੀ ਇਹਦੇ ਤੇ। ਬਾਕੀ ਜਿੰਨੇ ਸਿਵਲ ਦੇ ਵਿੱਚ ਗੰਦ ਪਾਉਣ ਵਾਲੇ ਏਜੰਟ ਫਿਰਦੇ ਆ, ਉਹਨਾਂ ਨੂੰ ਇੱਥੋਂ ਬਾਹਰ ਕਰੀਏ।
ਔਰ ਸੁਰੇਸ਼ ਹੈ ਜੀ।
ਇੱਕ ਸੁਰੇਸ਼ ਹੈਗਾ ਭਾਈ।
ਇਹ ਫਾਰਮਾ ਕੰਪਨੀ।
ਚਲੋ ਆਪਣੇ ਦਿੰਦੇ ਹੋ ਵੀ?
ਹਾਂ, ਮੈਂ ਦੇਣਾ ਜੀ।
ਮੈਂ ਵੀ ਲੈਣੇ।
ਹਾਂਜੀ, ਕਿਸੇ ਮੁਲਾਜ਼ਮ ਦੀ ਲਾਓ ਡਿਊਟੀ, ਮੇਰੀ ਸਟੇਟਮੈਂਟ ਮੈਂ ਲਿਖਾ ਦਿੰਦਾ ਕੋਈ ਨਹੀਂ।
ਇੱਕੋ ਹੀ ਹੈ ਜੀ ਇਕੱਲੇ ਮੈਂ ਹੁਣ ਵੀ।
ਆਓ ਬੈਠੋ, ਬੈਠੋ, ਇੱਥੇ ਬੈਠੋ ਵੀਰ ਜੀ, ਬੈਠੋ, ਇੱਧਰ ਆ ਜਾਓ ਜੀ ਪਰਮਜੀਤ ਜੀ।
ਨਹੀਂ ਨਹੀਂ, ਆ ਵੀ ਲਾਓ ਨੰਬਰ।
ਇੱਥੇ, ਇੱਥੇ।
ਨੀਚੇ ਵਾਲਾ ਡਾਕਟਰ ਉਹ ਵੀ ਨਾਲ ਹੀ ਹੈ, ਉਹ ਵੀ ਨਾਲ।
ਇਹਨਾਂ ਦਾ ਕਾਕਟੇਲ ਹੈ ਜੀ, ਆਪਸ ਵਿੱਚ ਮਿਲੇ ਹੋਏ ਆ।
ਆ ਫਾਰਮਾ ਕੰਪਨੀ 'ਚ ਜੋਬ ਵੀ ਕਰ ਰਹੀ ਹੈ ਸੁਰੇਸ਼।
ਡਾਕਟਰ ਦਵਿੰਦਰ ਨੂੰ ਲਾਓ ਜੀ, ਡਾਕਟਰ ਦਵਿੰਦਰ ਹੈ, ਹਾਂਜੀ।
ਬੁਲਾਇਓ ਜੀ ਇਹਨਾਂ ਨੂੰ। ਭਾਜੀ, ਬੁਲਾਇਓ ਡਾਕਟਰ ਦਵਿੰਦਰ ਨੂੰ।
ਉਹ ਕੋਰਟ 'ਚ ਦੋਨੋਂ ਡਾਕਟਰ ਥੋੜੇ, ਇੱਕ ਬਾਲ ਸਾਹਿਬ ਨਾਲ ਵੀਵੀਆਈਪੀ ਟੀਮ 'ਚ ਤੇ ਇੱਕ ਕੋਰਟ ਵਿੱਚ।
ਵੀਵੀਆਈ ਟੀਮ ਕਿਹੜੇ ਕਿਹਦੇ ਨਾਲ?
ਵੀਵੀਆਈਪੀ।
ਵੀਵੀਆਈ।
ਹਾਂ, ਵੀਵੀਆਈ।
ਤੁਸੀਂ ਡਾਕਟਰ ਦਵਿੰਦਰ ਨੂੰ ਫੋਨ ਕਰਾ ਦਿਓ, ਘੱਟੋ ਘੱਟ ਅੱਗੋਂ ਦੀ ਤਾਂ ਥੋੜਾ ਸਮਝ ਜਾਣਗੇ। ਹੈ ਨਾ ਜੀ, 12-12 ਹਜ਼ਾਰ ਰੁਪਈਆ ਇਹਦੇ ਕੋਲੋਂ, ਜਿਹੜੀ ਆਪਣਾ ਫੂਡ 3-3 ਹਜ਼ਾਰ, 4-4 ਹਜ਼ਾਰ ਦਿੰਦੇ ਨੇ, 12-12 ਹਜ਼ਾਰ ਗਰੀਬਾਂ ਕੋਲੋਂ।
ਉਹ ਵੀ ਭਾਜੀ ਬ੍ਰਾਂਡਡ ਜਿਹੜੀ
ਤੇ ਜੇ ਇੱਥੇ
ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ। ਬ੍ਰਦਰ, ਮੈਂ ਨਾ ਸਿਵਲ ਹਸਪੀਟਲ ਆਇਆ ਹਾਂ, ਬਹੁਤ ਸਾਰੀਆਂ ਇਸ ਦੀਆਂ ਆਈਆਂ ਸ਼ਿਕਾਇਤਾਂ ਲੋਕਾਂ ਦੀਆਂ। ਤੁਸੀਂ ਇੱਕ ਏਜੰਟ ਹੈਗਾ ਸੁਰੇਸ਼, ਤੁਸੀਂ ਸੁਰੇਸ਼ ਨਾਮ ਦੇ ਏਜੰਟ ਤੋਂ ਪਲੇਟਾਂ, ਹੋਰ ਜੋ ਸਕਰੂ ਵਗੈਰਾ ਚਾਹੀਦੇ ਆ ਟੁੱਟੀਆਂ ਹੱਡੀਆਂ ਦਾ ਆਪਰੇਟ ਕਰਨ ਲੱਗੇ ਜਿਹੜੇ ਪਾਉਂਦੇ ਹੋ ਤੁਸੀਂ, ਉਹ ਨਾਨ ਬ੍ਰਾਂਡਡ ਹੈਗਾ। ਯਾਰ please listen me brother, listen me. ਮੇਰੀ ਤੁਹਾਡੇ ਚਰਨਾਂ 'ਚ ਸਿਰ ਨੀਵਾਂ ਕਰਕੇ ਬੇਨਤੀ ਆ, ਤੁਸੀਂ ਆਪਣੇ ਨਾ ਪਵਿੱਤਰ ਪੇਸ਼ੇ ਤੇ ਆ। ਹੁਣ ਮੈਂ ਨਾ, ਸੁਣੋ ਮੇਰੀ ਗੱਲ, ਤੁਸੀਂ ਅੱਜ ਕੋਰਟ ਐਵੀਡੈਂਸ ਤੇ ਹੈਗੇ ਹੋ, ਕਰ ਲਓ ਕੰਮ। ਮੈਂ ਫੇਰ ਆਊਂ ਇੱਕ ਅੱਧੇ ਦਿਨ 'ਚ ਤੁਹਾਡੇ ਨਾਲ ਤੇ ਡਾਕਟਰ ਹਰੀਸ਼ ਕਿਰਪਾਲ ਨਾਲ ਬੈਠ ਕੇ ਤੁਹਾਨੂੰ ਨਿਮਰਤਾ ਸਹਿਤ ਤੁਹਾਡੇ ਨਾਲ ਚਰਨਾਂ 'ਚ ਬੇਨਤੀ ਕਰਕੇ ਆਣੀ, ਨਾ ਕਰੋ ਯਾਰ ਪਲੀਜ਼। ਆਪਾਂ ਸਾਰੇ ਰਲ ਕੇ ਨਾ ਸਿਵਲ ਹਸਪੀਟਲ ਨੂੰ ਦਾ ਮਾਡਲ ਬਣਾਈਏ ਵੀ ਨਹੀਂ ਯਾਰ ਇੱਥੇ ਪੇਸ਼ੈਂਟ ਆਵੇ।